ਇਹ ਘਟਨਾ ਸਮਾਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਸੋਮਵਾਰ ਸਵੇਰੇ ਪਿੰਡ ਕਲਵਾਣੂ ਦੇ ਨਜ਼ਦੀਕ ਭਾਖੜਾ ਨਹਿਰ ਦੇ ਵਿੱਚ ਨਾਰੀਅਲ ਤਰਾਉਂਦੇ ਸਮੇਂ ਪੈਰ ਫਿਸਲਣ ਦੇ ਕਾਰਨ ਔਰਤ ਅਤੇ ਉਸਦੇ ਮਾਸੂਮ ਬੱਚੇ ਦੀ ਜਾਨ ਚਲੀ ਗਈ। ਸੂਚਨਾ ਮਿਲਣ ਤੇ ਪੁਲਿਸ ਨੇ ਮ੍ਰਿਤਕ ਔਰਤ ਦੀ ਦੇਹ ਨੂੰ ਖਨੌਰੀ ਦੇ ਨਜ਼ਦੀਕ ਤੋਂ ਬਰਾਮਦ ਕੀਤਾ, ਜਿਸ ਨੂੰ ਕਿ ਸਿਵਲ ਹਸਪਤਾਲ ਸਮਾਣਾ ਲਿਆਂਦਾ ਗਿਆ ਸੀ। ਫਿਲਹਾਲ ਹੁਣ ਤੱਕ ਮਾਸੂਮ ਬੱਚਾ ਨਹੀਂ ਮਿਲ ਪਾਇਆ ਹੈ, ਉਸ ਦੀ ਭਾਲ ਜਾਰੀ ਹੈ। ਮਾਸੂਮ ਫੁੱਲਾਂ ਵਰਗਾ ਇਹ ਬੱਚਾ ਕਿੱਧਰ ਰੁੜ ਗਿਆ ਹੋਣਾ, ਇਸ ਨੂੰ ਲੈ ਕੇ ਗੋਤਾਖੋਰਾਂ ਨੂੰ ਵੀ ਕੁਝ ਸਮਝ ਨਹੀਂ ਲੱਗ ਪਾ ਰਹੀ। ਸਿਵਲ ਹਸਪਤਾਲ ਦੇ ਵਿੱਚ ਮ੍ਰਿਤਕ ਗੁਰਪ੍ਰੀਤ ਕੌਰ, ਉਮਰ 30 ਸਾਲ, ਪਤਨੀ ਸ਼ੌਕੀਨ ਸਿੰਘ, ਪਿੰਡ ਜਨੇਤਪੁਰ ਦੀ ਰਹਿਣ ਵਾਲੀ ਹੈ। ਪੁਲਿਸ ਦੇ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਦੱਸਦੇ ਕਿ ਘੱਗਾ ਥਾਣਾ ਦੇ ਏਐਸਆਈ ਪਰਮਜੀਤ ਸਿੰਘ ਨੇ ਇਸ ਮੌਕੇ ਤੇ ਦੱਸਿਆ ਕਿ ਮ੍ਰਿਤਕ ਔਰਤ ਦੇ ਪਿਤਾ ਅਮਰੀਕ ਸਿੰਘ ਵਾਸੀ ਪਿੰਡ ਦਫ਼ਤਰੀਵਾਲਾ ਦੇ ਵੱਲੋਂ ਦਰਜ ਕਰਵਾਏ ਬਿਆਨਾਂ ਦੇ ਅਨੁਸਾਰ ਉਸ ਦੀ ਧੀ ਗੁਰਪ੍ਰੀਤ ਆਪਣੇ ਪਤੀ ਸ਼ੌਕੀਨ ਸਿੰਘ, ਮਾਸੂਮ 4 ਸਾਲ ਦੇ ਪੁੱਤ ਨਿਸ਼ਾਨ ਸਿੰਘ ਅਤੇ ਗੁਰਨਾਥ ਸਿੰਘ, ਜਿਸ ਦੀ ਉਮਰ 1.5 ਸਾਲ ਹੈ, ਉਹਨਾਂ ਦੇ ਨਾਲ ਹੀ ਸੋਮਵਾਰ ਸਵੇਰੇ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਣ ਜਾਣ ਦੇ ਲਈ ਕਾਰ ਦੇ ਵਿੱਚ ਸਵਾਰ ਹੋਈ ਸੀ। ਉਹਨਾਂ ਦੇ ਕੋਲੋਂ ਹੀ ਉਹ ਤੁਰੀ ਸੀ, ਜਿੱਥੋਂ ਅਸੀਂ ਵੀ ਉਹਨਾਂ ਦੇ ਨਾਲ ਹਰਿਮੰਦਰ ਸਾਹਿਬ ਜਾਣਾ ਸੀ, ਪਰ ਇਸ ਤੋਂ ਪਹਿਲਾਂ ਹੀ ਉਹ ਪਿੰਡ ਕਲਵਾਣੂ ਵਿਖੇ ਭਾਖੜਾ ਨਹਿਰ ਦੇ ਵਿੱਚ ਨਾਰੀਅਲ ਤਰਾਉਣ ਦੇ ਸਮੇਂ ਉੱਥੇ ਰੁਕੇ ਤਾਂ ਨਾਰੀਅਲ ਤਰਾਉਣ ਮੌਕੇ ਹੀ ਗੁਰਪ੍ਰੀਤ ਕੌਰ ਅਤੇ ਉਸ ਦਾ ਛੋਟਾ ਪੁੱਤਰ ਗੁਰਨਾਜ਼, ਜਿਸ ਦੀ ਉਮਰ ਮਹਿਜ਼ 1.5 ਸਾਲ ਦੀ ਸੀ, ਭਾਖੜਾ ਨਹਿਰ ਦੇ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਗਏ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਮ੍ਰਿਤਕ ਔਰਤ ਦੀ ਦੇਹ ਭਾਖੜਾ ਨਹਿਰ ਖਨੌਰੀ ਤੋਂ ਬਰਾਮਦ ਹੋਈ ਹੈ। 1.5 ਸਾਲ ਦਾ ਗੁਰਨਾਜ਼ ਹੁਣ ਤੱਕ ਪਤਾ ਨਹੀਂ ਭਾਖੜਾ ਦੇ ਵਿੱਚ ਕਿੱਥੇ ਹੈ ਤੇ ਉਹ ਕਿੰਨੀ ਕੁ ਅੱਗੇ ਚਲਿਆ ਗਿਆ ਹੋਣਾ, ਇਸ ਨੂੰ ਲੈ ਕੇ ਵੀ ਫਿਲਹਾਲ ਕੁਝ ਨਹੀਂ ਕਿਹਾ ਜਾ ਸਕਦਾ। ਪੁਲਿਸ ਨੇ ਮ੍ਰਿਤਕ ਦੇ ਪਿਤਾ ਦੇ ਵੱਲੋਂ ਦਰਜ ਕਰਵਾਏ ਬਿਆਨਾਂ ਦੇ ਆਧਾਰ ਤੇ 174 ਦੀ ਕਾਰਵਾਈ ਕੀਤੀ ਹੈ। ਅਗਲੀ ਕਾਰਵਾਈ ਕਰਦੇ ਹੋਏ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ। ਇਸ ਮੌਕੇ ਤੇ ਪਿੰਡ ਵਾਲਿਆਂ ਦੇ ਵੱਲੋਂ, ਜਿਨ੍ਹਾਂ ਦਾ ਕਹਿਣਾ ਸੀ ਕਿ ਬੇਹੱਦ ਹੀ ਮਾੜੀ ਘਟਨਾ ਹੋਈ ਹੈ, ਇੱਕ ਚੰਗੇ ਪਰਿਵਾਰ ਦੇ ਨਾਲ ਪਤੀ ਪਤਨੀ ਆਪਣੇ ਦੋ ਬੱਚਿਆਂ ਦੇ ਨਾਲ ਬੇਹੱਦ ਖੁਸ਼ ਸਨ ਅਤੇ ਹੁਣ ਨਵਾਂ ਸਾਲ ਚੜ੍ਹਨ ਤੋਂ ਬਾਅਦ, ਲੋਹੜੀ ਤੋਂ ਬਾਅਦ ਉਹਨਾਂ ਨੇ ਪ੍ਰੋਗਰਾਮ ਬਣਾਇਆ ਕਿ ਉਹ ਸ੍ਰੀ ਹਰਿਮੰਦਰ ਸਾਹਿਬ ਜਾ ਕੇ ਮੱਥਾ ਟੇਕ ਕੇ ਆਉਣ ਅਤੇ ਇਸ ਦੇ ਲਈ ਪੂਰਾ ਪਰਿਵਾਰ ਉਹਨਾਂ ਦੇ ਨਾਲ ਜਾ ਰਿਹਾ ਸੀ। ਪਰ ਉਸ ਤੋਂ ਪਹਿਲਾਂ ਹੀ ਇੱਕ ਦਰਦਨਾਕ ਘਟਨਾ ਵਾਪਰੀ, ਜਿਸ ਦੇ ਵਿੱਚ 30 ਸਾਲਾ ਇਸ ਔਰਤ, ਜਿਸ ਦਾ ਨਾਮ ਗੁਰਪ੍ਰੀਤ ਕੌਰ, ਆਪਣੇ ਬੱਚੇ ਗੁਰਨਾਥ ਸਿੰਘ, 1.5 ਸਾਲ ਦੀ ਉਮਰ ਹੈ ਉਸਦੀ, ਉਸ ਦੇ ਸਮੇਤ ਉਹ ਨਹਿਰ ਦੇ ਵਿੱਚ ਜਾ ਡਿੱਗੀ ਅਤੇ ਹੁਣ ਤੱਕ ਮਾਸੂਮ ਪੁੱਤ ਦੀ ਭਾਲ ਕੀਤੀ ਜਾ ਰਹੀ ਹੈ।
ਖੁਸ਼ੀ-ਖੁਸ਼ੀ ਮਾਂ ਆਪਣੇ ਦੋ ਛੋਟੇ-ਛੋਟੇ ਮਾਸੂਮ ਬੱਚਿਆਂ ਅਤੇ ਪਤੀ ਦੇ ਨਾਲ ਮੱਥਾ ਟੇਕਣ ਦੀ ਤਿਆਰੀ ਕਰਦੇ ਹੋਏ ਘਰ ਤੋਂ ਤਿਆਰ ਹੋ ਕੇ ਨਿਕਲ ਚੁੱਕੀ ਸੀ। ਰਾਹ ਦੇ ਵਿੱਚ ਉਸਨੇ ਆਪਣੇ ਮਾਤਾ-ਪਿਤਾ ਨੂੰ ਵੀ ਨਾਲ ਲਿਜਾਣਾ ਸੀ, ਪਰ ਉਸ ਤੋਂ ਪਹਿਲਾਂ ਇੱਕ ਨਹਿਰ ਪੈਂਦੀ ਸੀ ਸਮਾਣਾ ਦੇ ਨੇੜੇ, ਜਿੱਥੇ ਕਿ ਉਹ ਨਾਰੀਅਲ ਤਾਰਨ ਦੇ ਲਈ ਉਤਰਦੇ ਨੇ। ਧੁੰਦ ਦੇ ਕਾਰਨ ਪਤਾ ਹੀ ਨਹੀਂ ਲੱਗਿਆ ਕਦੋਂ ਇਹ ਔਰਤ ਅਤੇ ਉਸ ਦਾ 1.5 ਸਾਲ ਦਾ ਮਾਸੂਮ ਬੱਚਾ ਇਸ ਧੁੰਦ ਦਾ ਸ਼ਿਕਾਰ ਹੋ ਗਏ। ਠੰਡੇ ਪਾਣੀ ਦੇ ਵਿੱਚ ਨਹਿਰ ਦੇ ਵਿੱਚ ਮਾਸੂਮ ਬੱਚਾ ਡਿੱਗ ਪਿਆ ਤੇ ਨਾਲ ਹੀ ਉਸ ਦੀ ਮਾਂ ਵੀ। ਮਾਂ ਦੀ ਮ੍ਰਿਤਕ ਦੇਹ ਬਾਹਰ ਕੱਢ ਲਈ ਗਈ ਹੈ, ਪਰ ਉਹ ਫੁੱਲਾਂ ਵਰਗਾ ਬੱਚਾ ਕਿੱਥੇ ਹੈ, ਹੁਣ ਤੱਕ ਉਸ ਦੀ ਭਾਲ ਜਾਰੀ ਹੈ।
ਇਹ ਅੰਮ੍ਰਿਤਸਰ ਜਾਣਾ ਸੀ ਦਰਬਾਰ ਸਾਹਿਬ।
ਗੱਡੀ ਆਪਣੀ ਗੱਡੀ ਜਾ ਰਹੇ ਸੀ?
ਹਾਂਜੀ, ਆਪਣੀ ਸੀ।
ਤੇ ਕਿੱਥੇ ਆ ਕੇ ਇਹ ਘਟਨਾ ਵਾਪਰੀ ਹੈ?
ਇਹ ਆਪਣਾ ਘੱਗੇ ਵਾਲੇ ਪੁਲ ਤੇ, ਭਾਖੜਾ ਵਾਲੇ ਤੇ।
ਕਲਵਾਣ ਵਾਲੇ ਪੁਲ ਤੇ।
ਹਾਂਜੀ।
ਤੇ ਉੱਥੇ ਕੋਈ ਚੀਜ਼ ਗੇਰਨ ਲੱਗੇ ਸੀ ਇਹ?
ਦੇਖੋ, ਨਾਰੀਅਲ ਕਹਿ ਰਹੇ ਆ ਵੀ ਨਾਰੀਅਲ ਵਧਾਉਣ ਲੱਗੇ ਸੀ ਉਹ 'ਚ ਤੇ ਪੈਰ ਫਿਸਲ ਗਿਆ, ਡਿੱਗ ਗਿਆ ਬੱਚਾ।
ਤੇ ਇਹ ਬੱਚਾ ਕਿੰਨੇ, ਕੀ ਨਾਮ ਬੱਚੇ ਦਾ?
ਇਹ ਬੱਚੇ ਦਾ ਗੁਰਨਾਜ।
ਕਿੰਨੇ ਮਹੀਨੇ ਦਾ ਸੀ?
1.5 ਸਾਲ ਦਾ।
ਤੇ ਨੂੰਹ ਦਾ ਨਾਮ ਕੀ ਹੈ?
ਗੁਰਪ੍ਰੀਤ ਕੌਰ।
ਗੁਰਪ੍ਰੀਤ।
ਕਲਬਾਣੂ ਪਿੰਡ ਦੇ ਕੋਲ ਭਾਖੜਾ ਪੁਲ ਦੇ ਉੱਪਰ ਇਹ ਹਾਦਸਾ ਹੋਇਆ ਜਿਹੜਾ। ਇਹ ਗੁਰਪ੍ਰੀਤ ਕੌਰ ਆ ਤੇ ਉਸ ਦਾ ਲੜਕਾ ਸੀ ਗੁਰਨਾਜ, ਕੋਈ ਉਮਰ ਕੋਈ 1.5 ਸਾਲ ਦੀ। ਇਹਨਾਂ ਦੀ ਇੱਥੇ ਨਾਰੀਅਲ ਤਾਰਦੇ ਸਮੇਂ ਭਾਖੜਾ ਨਹਿਰ 'ਚ ਜਿਹੜੀ ਮੌਤ ਹੋ ਗਈ ਹੈ।
ਕਿੱਥੇ ਰਹਿਣ ਵਾਲੇ ਹੈ ਦੋਨੋਂ ਮ੍ਰਿਤਕ?
ਹਾਂਜੀ।
ਕਿੱਥੇ, ਕਿਹੜੇ ਪਿੰਡ ਦੇ ਰਹਿਣ ਵਾਲੇ ਹੈ?
ਇਹ ਜਨੇਦਪੁਰ ਹੈ ਜੀ, ਥਾਣਾ ਸੀਵਨ, ਜ਼ਿਲ੍ਹਾ ਕੈਥਲ।
ਤੇ ਹੁਣ ਕਿਸ ਕੀ ਬਿਆਨਾਂ ਤੇ ਕਾਰਵਾਈ ਚੱਲ ਰਹੀ ਹੈ?
ਇਹਦੇ ਪਿਤਾ ਅਮਰੀਕ ਸਿੰਘ ਦੇ ਬਿਆਨ ਤੇ ਕਾਰਵਾਈ ਹੋਈ ਹੈ, ਕਰ ਰਹੇ ਆ। ਇਹ ਹਾਦਸਾ ਤੇ ਵੈਸੇ ਅਚਾਨਕ ਕੁਝ।
ਕਿਹਦੀ ਬੋਡੀ ਬਰਾਮਦ ਹੋਈ ਹੁਣ?
ਇਹ ਆਪਦੇ ਪੇਕਿਆਂ ਤੇ ਆ ਰਹੀ ਸੀ ਇੱਥੋਂ, ਉਹਨਾਂ ਅੱਗੇ ਅੰਮ੍ਰਿਤਸਰ ਮੱਥਾ ਟੇਕਣ ਜਾਣਾ ਸੀ ਨਾ।
ਨਹੀਂ, ਜਿਹੜੀ ਲੇਡੀਜ਼ ਹੈ, ਇਹਦੀ ਕੀ ਨਾਮ ਸੀ ਜੀ ਬੋਡੀ ਅੱਜ ਮਿਲੀ ਹੈ?
ਗੁਰਪ੍ਰੀਤ ਕੌਰ ਹੈ।
ਗੁਰਪ੍ਰੀਤ ਕੌਰ।
ਹਾਂ, ਇਹ ਆਪਦੇ ਪੇਕਿਆਂ ਦੇ ਪੇਕੇ ਪਰਿਵਾਰ ਨੂੰ ਨਾਲ ਲੈ ਕੇ ਨਾ ਅੰਮ੍ਰਿਤਸਰ ਜਾਣਾ ਸੀ ਨਾ ਮੱਥਾ ਟੇਕਣ ਵਾਸਤੇ।
ਤੇ ਬੱਚੇ ਕੀ ਮਿਲੀ ਨਹੀਂ?
ਨਾ ਮਿਲੀ ਬੱਚੇ ਦੀ, ਤੇ ਇਹਦੀ ਵੀ ਜਿਹੜੀ ਪਹਾੜਾਂ 'ਚ ਮਿਲ ਗਈ ਹੈ।
ਇਹ ਘਟਨਾ ਸਮਾਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਸੋਮਵਾਰ ਸਵੇਰੇ ਪਿੰਡ ਕਲਵਾਣੂ ਦੇ ਨਜ਼ਦੀਕ ਭਾਖੜਾ ਨਹਿਰ ਦੇ ਵਿੱਚ ਨਾਰੀਅਲ ਤਰਾਉਂਦੇ ਸਮੇਂ ਪੈਰ ਫਿਸਲਣ ਦੇ ਕਾਰਨ ਔਰਤ ਅਤੇ ਉਸਦੇ ਮਾਸੂਮ ਬੱਚੇ ਦੀ ਜਾਨ ਚਲੀ ਗਈ। ਸੂਚਨਾ ਮਿਲਣ ਤੇ ਪੁਲਿਸ ਨੇ ਮ੍ਰਿਤਕ ਔਰਤ ਦੀ ਦੇਹ ਨੂੰ ਖਨੌਰੀ ਦੇ ਨਜ਼ਦੀਕ ਤੋਂ ਬਰਾਮਦ ਕੀਤਾ, ਜਿਸ ਨੂੰ ਕਿ ਸਿਵਲ ਹਸਪਤਾਲ ਸਮਾਣਾ ਲਿਆਂਦਾ ਗਿਆ ਸੀ। ਫਿਲਹਾਲ ਹੁਣ ਤੱਕ ਮਾਸੂਮ ਬੱਚਾ ਨਹੀਂ ਮਿਲ ਪਾਇਆ ਹੈ, ਉਸ ਦੀ ਭਾਲ ਜਾਰੀ ਹੈ। ਮਾਸੂਮ ਫੁੱਲਾਂ ਵਰਗਾ ਇਹ ਬੱਚਾ ਕਿੱਧਰ ਰੁੜ ਗਿਆ ਹੋਣਾ, ਇਸ ਨੂੰ ਲੈ ਕੇ ਗੋਤਾਖੋਰਾਂ ਨੂੰ ਵੀ ਕੁਝ ਸਮਝ ਨਹੀਂ ਲੱਗ ਪਾ ਰਹੀ। ਸਿਵਲ ਹਸਪਤਾਲ ਦੇ ਵਿੱਚ ਮ੍ਰਿਤਕ ਗੁਰਪ੍ਰੀਤ ਕੌਰ ਉਮਰ 30 ਸਾਲ, ਪਤਨੀ ਸ਼ੌਕੀਨ ਸਿੰਘ, ਪਿੰਡ ਜਨੇਤਪੁਰ ਦੀ ਰਹਿਣ ਵਾਲੀ ਹੈ। ਪੁਲਿਸ ਦੇ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਦੱਸਦੇ ਕਿ ਘੱਗਾ ਥਾਣਾ ਦੇ ਏਐਸਆਈ ਪਰਮਜੀਤ ਸਿੰਘ ਨੇ ਇਸ ਮੌਕੇ ਤੇ ਦੱਸਿਆ ਕਿ ਮ੍ਰਿਤਕ ਔਰਤ ਦੇ ਪਿਤਾ ਅਮਰੀਕ ਸਿੰਘ ਵਾਸੀ ਪਿੰਡ ਦਫ਼ਤਰੀਵਾਲਾ ਦੇ ਵੱਲੋਂ ਦਰਜ ਕਰਵਾਏ ਬਿਆਨਾਂ ਦੇ ਅਨੁਸਾਰ ਉਸ ਦੀ ਧੀ ਗੁਰਪ੍ਰੀਤ ਆਪਣੇ ਪਤੀ ਸ਼ੌਕੀਨ ਸਿੰਘ, ਮਾਸੂਮ 4 ਸਾਲ ਦੇ ਪੁੱਤ ਨਿਸ਼ਾਨ ਸਿੰਘ ਅਤੇ ਗੁਰਨਾਥ ਸਿੰਘ, ਜਿਸ ਦੀ ਉਮਰ 1.5 ਸਾਲ ਹੈ, ਉਹਨਾਂ ਦੇ ਨਾਲ ਹੀ ਸੋਮਵਾਰ ਸਵੇਰੇ ਸ੍ਰੀ ਹਰਮੰਦਰ ਸਾਹਿਬ ਵਿਖੇ ਮੱਥਾ ਟੇਕਣ ਜਾਣ ਦੇ ਲਈ ਕਾਰ ਦੇ ਵਿੱਚ ਸਵਾਰ ਹੋਈ ਸੀ। ਉਹਨਾਂ ਦੇ ਕੋਲੋਂ ਹੀ ਉਹ ਤੁਰੀ ਸੀ, ਜਿੱਥੋਂ ਅਸੀਂ ਵੀ ਉਹਨਾਂ ਦੇ ਨਾਲ ਹਰਮੰਦਰ ਸਾਹਿਬ ਜਾਣਾ ਸੀ, ਪਰ ਇਸ ਤੋਂ ਪਹਿਲਾਂ ਹੀ ਉਹ ਪਿੰਡ ਕਲਵਾਣੂ ਵਿਖੇ ਭਾਖੜਾ ਨਹਿਰ ਦੇ ਵਿੱਚ ਨਾਰੀਅਲ ਤਰਾਉਣ ਦੇ ਸਮੇਂ ਉੱਥੇ ਰੁਕੇ ਤਾਂ ਨਾਰੀਅਲ ਤਰਾਉਣ ਮੌਕੇ ਹੀ ਗੁਰਪ੍ਰੀਤ ਕੌਰ ਅਤੇ ਉਸ ਦਾ ਛੋਟਾ ਪੁੱਤਰ ਗੁਰਨਾਜ, ਜਿਸ ਦੀ ਉਮਰ ਮਹਿਜ਼ 1.5 ਸਾਲ ਦੀ ਸੀ, ਭਾਖੜਾ ਨਹਿਰ ਦੇ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਗਏ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਮ੍ਰਿਤਕ ਔਰਤ ਦੀ ਦੇਹ ਭਾਖੜਾ ਨਹਿਰ ਖਨੌਰੀ ਤੋਂ ਬਰਾਮਦ ਹੋਈ ਹੈ। 1.5 ਸਾਲ ਦਾ ਗੁਰਨਾਜ਼ ਹੁਣ ਤੱਕ ਪਤਾ ਨਹੀਂ ਭਾਖੜਾ ਦੇ ਵਿੱਚ ਕਿੱਥੇ ਹੈ ਤੇ ਉਹ ਕਿੰਨੀ ਕੁ ਅੱਗੇ ਚਲਿਆ ਗਿਆ ਹੋਣਾ ਹੈ, ਇਸ ਨੂੰ ਲੈ ਕੇ ਵੀ ਫਿਲਹਾਲ ਕੁਝ ਨਹੀਂ ਕਿਹਾ ਜਾ ਸਕਦਾ। ਪੁਲਿਸ ਨੇ ਮ੍ਰਿਤਕ ਦੇ ਪਿਤਾ ਦੇ ਵੱਲੋਂ ਦਰਜ ਕਰਵਾਏ ਬਿਆਨਾਂ ਦੇ ਆਧਾਰ ਤੇ 174 ਦੀ ਕਾਰਵਾਈ ਕੀਤੀ ਹੈ। ਅਗਲੀ ਕਾਰਵਾਈ ਕਰਦੇ ਹੋਏ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ। ਇਸ ਮੌਕੇ ਤੇ ਪਿੰਡ ਵਾਲਿਆਂ ਦੇ ਵੱਲੋਂ, ਜਿਨ੍ਹਾਂ ਦਾ ਕਹਿਣਾ ਸੀ ਕਿ ਬੇਹੱਦ ਹੀ ਮਾੜੀ ਘਟਨਾ ਹੋਈ ਹੈ, ਇੱਕ ਚੰਗੇ ਪਰਿਵਾਰ ਦੇ ਨਾਲ ਪਤੀ ਪਤਨੀ ਆਪਣੇ ਦੋ ਬੱਚਿਆਂ ਦੇ ਨਾਲ ਬੇਹੱਦ ਖੁਸ਼ ਸਨ ਅਤੇ ਹੁਣ ਨਵਾਂ ਸਾਲ ਚੜ੍ਹਨ ਤੋਂ ਬਾਅਦ, ਲੋਹੜੀ ਤੋਂ ਬਾਅਦ ਉਹਨਾਂ ਨੇ ਪ੍ਰੋਗਰਾਮ ਬਣਾਇਆ ਕਿ ਉਹ ਸ੍ਰੀ ਹਰਮੰਦਰ ਸਾਹਿਬ ਜਾ ਕੇ ਮੱਥਾ ਟੇਕ ਕੇ ਆਉਣ ਅਤੇ ਇਸ ਦੇ ਲਈ ਪੂਰਾ ਪਰਿਵਾਰ ਉਹਨਾਂ ਦੇ ਨਾਲ ਜਾ ਰਿਹਾ ਸੀ। ਪਰ ਉਸ ਤੋਂ ਪਹਿਲਾਂ ਹੀ ਇੱਕ ਦਰਦਨਾਕ ਘਟਨਾ ਵਾਪਰੀ, ਜਿਸ ਦੇ ਵਿੱਚ 30 ਸਾਲਾ ਇਸ ਔਰਤ, ਜਿਸ ਦਾ ਨਾਮ ਗੁਰਪ੍ਰੀਤ ਕੌਰ, ਆਪਣੇ ਬੱਚੇ ਗੁਰਨਾਥ ਸਿੰਘ, 1.5 ਸਾਲ ਦੀ ਉਮਰ ਹੈ ਉਸਦੀ, ਉਸ ਦੇ ਸਮੇਤ ਉਹ ਨਹਿਰ ਦੇ ਵਿੱਚ ਜਾ ਡਿੱਗੀ ਅਤੇ ਹੁਣ ਤੱਕ ਮਾਸੂਮ ਪੁੱਤ ਦੀ ਭਾਲ ਕੀਤੀ ਜਾ ਰਹੀ ਹੈ। ਖੁਸ਼ੀ-ਖੁਸ਼ੀ ਮਾਂ ਆਪਣੇ ਦੋ ਛੋਟੇ-ਛੋਟੇ ਮਾਸੂਮ ਬੱਚਿਆਂ ਅਤੇ ਪਤੀ ਦੇ ਨਾਲ ਮੱਥਾ ਟੇਕਣ ਦੀ ਤਿਆਰੀ ਕਰਦੇ ਹੋਏ ਘਰ ਤੋਂ ਤਿਆਰ ਹੋ ਕੇ ਨਿਕਲ ਚੁੱਕੀ ਸੀ। ਰਾਹ ਦੇ ਵਿੱਚ ਉਸਨੇ ਆਪਣੇ ਮਾਤਾ-ਪਿਤਾ ਨੂੰ ਵੀ ਨਾਲ ਲਿਜਾਣਾ ਸੀ, ਪਰ ਉਸ ਤੋਂ ਪਹਿਲਾਂ ਇੱਕ ਨਹਿਰ ਪੈਂਦੀ ਸੀ ਸਮਾਣਾ ਦੇ ਨੇੜੇ, ਜਿੱਥੇ ਕਿ ਉਹ ਨਾਰੀਅਲ ਤਾਰਨ ਦੇ ਲਈ ਉਤਰਦੇ ਨੇ। ਧੁੰਦ ਦੇ ਕਾਰਨ ਪਤਾ ਹੀ ਨਹੀਂ ਲੱਗਿਆ ਕਦੋਂ ਇਹ ਔਰਤ ਅਤੇ ਉਸ ਦਾ 1.5 ਸਾਲ ਦਾ ਮਾਸੂਮ ਬੱਚਾ ਇਸ ਧੁੰਦ ਦਾ ਸ਼ਿਕਾਰ ਹੋ ਗਏ। ਠੰਡੇ ਪਾਣੀ ਦੇ ਵਿੱਚ ਨਹਿਰ ਦੇ ਵਿੱਚ ਮਾਸੂਮ ਬੱਚਾ ਡਿੱਗ ਪਿਆ ਤੇ ਨਾਲ ਹੀ ਉਸ ਦੀ ਮਾਂ ਵੀ। ਮਾਂ ਦੀ ਮ੍ਰਿਤਕ ਦੇਹ ਬਾਹਰ ਕੱਢ ਲਈ ਗਈ ਹੈ, ਪਰ ਉਹ ਫੁੱਲਾਂ ਵਰਗਾ ਬੱਚਾ ਕਿੱਥੇ ਹੈ, ਹੁਣ ਤੱਕ ਉਸ ਦੀ ਭਾਲ ਜਾਰੀ ਹੈ।